ਇੱਕ ਸੱਚਾ ਵਿਸ਼ਵਾਸੀ ਪਰਮੇਸ਼ਵਰ ਦੇ ਲਈ ਇਸ ਤਰ੍ਹਾਂ ਤਰਸਦਾ ਹੈ, ਜਿਸ ਤਰ੍ਹਾਂ ਜੰਗਲ ਦੇ ਵਿੱਚ ਇੱਕ ਹਿਰਨੀ ਪਾਣੀ ਦੀਆਂ ਨਦੀਆਂ ਲਈ ਤਰਸਦੀ ਹੈ। ਜਿਸ ਤਰ੍ਹਾਂ ਉਸ ਨੂੰ ਜਦੋਂ ਪਾਣੀ ਮਿਲਦਾ ਹੈ ਤੇ ਉਹ ਆਪਣੀ ਪਿਆਸ ਨੂੰ ਬੁਝਾ ਕੇ ਤ੍ਰਿਪਤ ਹੋ ਜਾਂਦੀ ਹੈ। ਇਸੇ ਤਰ੍ਹਾਂ ਸੱਚਾ ਵਿਸ਼ਵਾਸੀ ਜਦੋਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਦਾ ਆ ਤੇ ਪਰਮੇਸ਼ਵਰ ਦਾ ਆਤਮਾ ਉਸ ਨੂੰ ਛੂੰਹਦਾ ਆ ਤੇ ਉਹ ਪਰਮੇਸ਼ਵਰ ਦੀ ਸੰਗਤੀ ਵਿੱਚ ਇਤਨਾ ਨਿਹਾਲ ਹੋ ਜਾਂਦਾ ਹੈ ਕਿ ਉਹਦੀ ਪਿਆਸ ਬੁਝ ਜਾਂਦੀ ਹੈ ਔਰ ਉਹ ਪਰਮੇਸ਼ਵਰ ਦੇ ਵਿੱਚ ਆਨੰਦਿਤ ਹੋ ਜਾਂਦਾ ਹੈ, ਤ੍ਰਿਪਤ ਹੋ ਜਾਂਦਾ ਹੈ। ਵਚਨ ਦੇ ਵਿੱਚ ਲਿਖਿਆ ਹੈ, ਜ਼ਬੂਰਾਂ ਦੀ ਪੋਥੀ 42 ਅਧਿਆਏ 1 ਨੰਬਰ ਤੇ 2 ਆਇਤ ਵਿੱਚ ਲਿਖਿਆ ਹੈ, ਜਿਵੇਂ ਹਿਰਨੀ ਪਾਣੀ ਦੀਆਂ ਨਦੀਆਂ ਦੇ ਲਈ ਤਰਸਦੀ ਹੈ, ਤਿਵੇਂ ਹੀ ਮੇਰਾ ਜੀ, ਹੇ ਪਰਮੇਸ਼ਵਰ, ਤੇਰੇ ਲਈ ਤਰਸਦਾ ਹੈ। ਇੱਕ ਸੱਚਾ ਵਿਸ਼ਵਾਸੀ ਉਸੇ ਤਰ੍ਹਾਂ ਪਰਮੇਸ਼ਵਰ ਲਈ, ਉਹਦੀ ਸੰਗਤੀ ਲਈ, ਉਹਦੀ ਹਜ਼ੂਰੀ ਲਈ ਤਰਸਦਾ ਹੈ, ਜਿਸ ਤਰ੍ਹਾਂ ਹਿਰਨੀ ਪਾਣੀ ਦੇ ਲਈ ਤਰਸਦੀ ਹੈ। ਤੇ ਜਦੋਂ ਪਾਣੀ ਮਿਲ ਜਾਂਦਾ ਹੈ ਤੇ ਉਹ ਆਪਣੀ ਪਿਆਸ ਨੂੰ ਬੁਝਾਉਂਦੀ ਹੈ ਤੇ ਉਹ ਤ੍ਰਿਪਤ ਹੋ ਜਾਂਦੀ ਹੈ, ਆਨੰਦ ਮਹਿਸੂਸ ਕਰਦੀ ਹੈ। ਇਸੇ ਤਰ੍ਹਾਂ 2 ਵਚਨ ਦੇ ਵਿੱਚ ਲਿਖਿਆ, ਮੇਰਾ ਜੀ ਪਰਮੇਸ਼ਵਰ ਦੇ ਲਈ, ਜਿਉਂਦੇ ਪਰਮੇਸ਼ਵਰ ਦੇ ਲਈ ਤਿਹਾਇਆ ਹੈ। ਮੈਂ ਕਦੋਂ ਜਾਵਾਂ ਅਤੇ ਪਰਮੇਸ਼ਵਰ ਦੇ ਸਨਮੁਖ ਹਾਜ਼ਰ ਹੋਵਾਂ। ਇੱਕ ਸੱਚਾ ਵਿਸ਼ਵਾਸੀ ਇਸੇ ਤਰ੍ਹਾਂ ਪਰਮੇਸ਼ਵਰ ਦੀ ਹਜ਼ੂਰੀ ਲਈ, ਉਹਦੀ ਸੰਗਤੀ ਲਈ ਤਰਸਦਾ ਹੈ ਔਰ ਉਸ ਦਾ ਦਿਲ ਕਰਦਾ ਹੈ ਕਿ ਮੈਂ ਕਦੋਂ ਜਾਵਾਂ ਅਤੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠਾਂ, ਉਹਦੀ ਸੰਗਤੀ ਕਰਾਂ। ਖੁਦਾਵੰਦ ਦੇ ਲੋਕੋ, ਸੱਚੇ ਵਿਸ਼ਵਾਸੀ ਬਣ ਕੇ ਰਹੀਏ ਔਰ ਖੁਦਾਵੰਦ ਦੀ ਹਜ਼ੂਰੀ ਲਈ ਤਰਸਦੇ ਰਹੀਏ ਤੇ ਖੁਦਾਵੰਦ ਤੁਹਾਨੂੰ ਬਲੈਸ ਕਰੇਗਾ, ਤੁਹਾਨੂੰ ਰਜਾਵੇਗਾ। ਔਰ ਖੁਦਾਵੰਦ ਯਿਸੂ ਮਸੀਹ ਨੇ ਕਿਹਾ, ਮੈਂ ਜੀਵਨ ਦਾ ਜਲ ਹਾਂ ਅਤੇ ਮੈਂ ਜੀਵਨ ਦੀ ਰੋਟੀ ਹਾਂ। ਸੱਚਮੁੱਚ ਆਤਮਿਕ ਰੋਟੀ ਅਤੇ ਆਤਮਿਕ ਜਲ ਸਾਡਾ ਪ੍ਰਭੂ ਯੀਸ਼ੂ ਹੈ। ਯਿਸੂ ਮਸੀਹ ਵਿੱਚ ਬਣੇ ਰਹੋ ਔਰ ਸੱਚੇ ਵਿਸ਼ਵਾਸੀ ਬਣੋ, ਆਗਿਆਕਾਰ ਵਿਸ਼ਵਾਸੀ ਬਣੋ, ਤਾਂ ਜੋ ਪ੍ਰਭੂ ਦੀ ਹਜ਼ੂਰੀ ਵਿੱਚ ਤੁਹਾਡਾ ਲਗਾਤਾਰ ਬੈਠਣਾ ਅਤੇ ਪਹੁੰਚਣਾ ਬਣਿਆ ਰਹੇ। ਜਿਸ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੇ ਸਾਮਰੀ ਔਰਤ ਨੂੰ, ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਉਸ ਕੋਲੋਂ ਪਾਣੀ ਮੰਗਿਆ ਤੇ ਉਹ ਕਹਿੰਦੀ ਕਿ ਤੁਸੀਂ ਯਹੂਦੀ ਸਾਡੇ ਹੱਥ ਦੀ ਕੋਈ ਚੀਜ਼ ਲੈਣਾ ਪਸੰਦ ਨਹੀਂ ਕਰਦੇ ਤੇ ਤੂੰ ਮੇਰੇ ਕੋਲੋਂ ਪਾਣੀ ਮੰਗਦਾ ਏ। ਲੇਕਿਨ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜੇ ਤੂੰ ਮੈਨੂੰ ਜਾਣਦੀ ਤਾਂ ਮੇਰੇ ਕੋਲੋਂ ਪਾਣੀ ਮੰਗਦੀ ਤੇ ਮੈਂ ਤੈਨੂੰ ਅੰਮ੍ਰਿਤ ਜਲ ਦਿੰਦਾ। ਸੱਚਮੁੱਚ ਖੁਦਾਵੰਦ ਦੇ ਲੋਕੋ, ਸਾਡਾ ਪ੍ਰਭੂ ਯੀਸ਼ੂ ਮਸੀਹ ਅਤੇ ਉਹਦੇ ਪਵਿੱਤਰ ਵਚਨ ਅੰਮ੍ਰਿਤ ਜਲ ਹੈ। ਜੋ ਕੋਈ ਉਹਨਾਂ ਨੂੰ ਆਪਣੇ ਜੀਵਨ ਵਿੱਚ ਲੈਂਦਾ ਆ, ਉਹ ਅੰਮ੍ਰਿਤ ਜਲ ਨਾਲ ਤ੍ਰਿਪਤ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਪਵਿੱਤਰ ਪਾਕ ਹੋ ਜਾਂਦਾ ਆ। ਇਸ ਲਈ ਪ੍ਰਭੂ ਦੇ ਵਚਨ ਆਪਣੇ ਜੀਵਨ ਵਿੱਚ ਹਮੇਸ਼ਾ ਲੈਂਦੇ ਰਹੋ, ਉਹਦੀ ਸੰਗਤੀ ਵਿੱਚ ਬਣੇ ਰਹੋ ਔਰ ਪ੍ਰਭੂ ਦੇ ਲਈ ਪਿਆਸੇ ਰਹੋ। ਪ੍ਰਭੂ ਤੁਹਾਡੀਆਂ ਸਭੇ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ। ਖੁਦਾਵੰਦ ਯਿਸੂ ਤੁਹਾਡੇ ਨਾਲ ਹੋਵੇ। God bless you.